ਹੈਲੋ ਦੋਸਤੋ, ਸਾਰਿਆਂ ਨੂੰ ਭੈਣ ਭਾਈਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਤੇ ਆਪਾਂ ਨੇ ਹੁਣ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ। ਤੇ ਅੱਜ ਅਸੀਂ ਚੱਲੇ ਆਂ ਗੁੱਡੀ ਫੂਕਣ ਸਾਡੇ ਉੱਧਰਲੇ ਪਾਸੇ। ਪਹਿਲਾਂ ਅਸੀਂ ਫੂਕੀ ਤੀ, ਉਦੋਂ ਵੀ ਮੀਂਹ ਪੈ ਗਿਆ ਤੀ, ਰੱਬ ਨੇ ਵਧੀਆ ਸੁਣ ਲਿਆ। ਤੇ ਅੱਜ ਅਸੀਂ ਉੱਧਰਲੇ ਜਾਂਦੇ ਹਾਂ, ਕਹਿੰਦੇ ਵੀ ਦੂਜੀ ਜੂਹ 'ਚ ਫੂਕ ਕੇ ਆਉਣੀ ਆ ਗੁੱਡੀ, ਵੀ ਫੇਰ ਵਧੀਆ ਮੀਂਹ ਪੈਂਦਾ। ਤੁਹਾਨੂੰ ਪਤਾ ਹੀ ਹੈ ਕਿੰਨੀ ਗਰਮੀ ਹੋਈ ਪਈ ਆ। ਤੇ ਗੁੱਡੀ ਫੂਕ ਕੇ ਆਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਅੱਜ ਪਕਾਉਣੇ ਨੇ ਗੁਲਗੁਲੇ। ਤੇ ਫੇਰ ਤੁਸੀਂ ਇੱਕ ਗੱਲ ਹੋਰ ਕਰਨੀ ਤੁਹਾਡੇ ਨਾਲ। ਭੈਣ ਭਾਈ ਕਮੈਂਟ ਕਰਦੇ ਨੇ, ਬਹੁਤ ਵਧੀਆ ਕਰਦੇ ਨੇ ਕਮੈਂਟ। ਤੇ ਕਮੈਂਟ ਕਰਦੇ ਨੇ ਜਿਹੜੇ ਇਹ, ਉਹ ਤਾਂ ਵਧੀਆ ਗੱਲ ਆ ਵੀ ਚੱਲ ਸੁੱਖ ਨਾਲ ਮੈਨੂੰ ਤਾਂ ਕਿਸੇ ਨੇ ਵਿਚਾਰੇ ਨੇ, ਭੈਣ ਭਾਈ ਨੇ ਕਿਸੇ ਨੇ ਮਾੜਾ ਕਰਿਆ ਨਹੀਂ ਹੈਗਾ, ਵਧੀਆ ਕਰਦੇ ਨੇ। ਇੱਕ ਦੂਜੇ ਨੂੰ ਸ਼ਾਬਾਸ਼ ਦੇਣ ਵਾਲਾ ਕੰਮ ਹੁੰਦਾ ਏ, ਹੌਸਲਾ ਦੇਣ ਵਾਲਾ ਕੰਮ ਹੁੰਦਾ ਏ। ਤੇ ਵਧੀਆ ਵਧੀਆ ਕਮੈਂਟ ਕਰਨੇ ਚਾਹੀਦੇ ਨੇ। ਜੇ ਕੋਈ ਕਿਸੇ ਨੂੰ ਗਲਤ ਲੱਗਦਾ, ਗਲਤੀ ਆ ਬਲੌਗ 'ਚ, ਤੇ ਉਹਨੂੰ ਗਲਤੀ ਦੱਸਣੀ ਚਾਹੀਦੀ ਵੀ ਹਾਂ, ਤੁਹਾਡੀ ਭਾਈ ਇਹ ਗਲਤੀ ਆ। ਮੈਨੂੰ ਵੀ ਕਿਸੇ ਨੇ ਕਿਹਾ ਸੀ ਵੀ ਇਹ ਤੁਹਾਡਾ ਕਾਪੀ ਆ ਜਾਊਗਾ, ਵੀ ਤੁਸੀਂ ਉਹ ਕਰੋ ਵੀ ਵਧੀਆ ਜਾਣੀ ਕਮੈਂਟ ਕਰੇ। ਤੇ ਫੇਰ ਇੱਕ ਗੱਲ ਹੋਰ ਵੀ ਆ, ਭੈਣ ਭਾਈ ਨੂੰ ਕਿਸੇ ਨੂੰ ਪੜ੍ਹਨੇ ਆਉਂਦੇ ਨੇ, ਕਿਸੇ ਨੂੰ ਨਹੀਂ ਪੜ੍ਹਨੇ ਆਉਂਦੇ ਕਮੈਂਟ, ਤੇ ਹੋਰ ਕਿਸੇ ਭੈਣ ਭਾਈ ਤੋਂ ਵੀ ਪੜ੍ਹਾ ਲੈਂਦਾ ਵੀ ਇੰਨੇ ਕਮੈਂਟ ਆਏ ਹੋਏ ਨੇ, ਵੀ ਚੱਲ ਪੜ੍ਹ ਦਿਓ। ਜੇ ਵਧੀਆ ਕਮੈਂਟ ਨੇ ਤੇ ਹੌਸਲਾ ਹੁੰਦਾ ਏ, ਦੂਆ ਵੀ ਇੱਜ਼ਤ ਕਰਦਾ ਏ। ਜੇ ਮਾੜੇ ਕਮੈਂਟ ਕਰੇ ਵੇ ਹੋਣ, ਫਿਰ ਬੇਇੱਜ਼ਤੀ ਮਹਿਸੂਸ ਹੁੰਦੀ ਆ, ਤੇ ਪੜ੍ਹਨ ਵਾਲੇ ਨੂੰ ਵੀ, ਸੁਣਨ ਵਾਲੇ ਨੂੰ ਵੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਨੂੰ ਤਾਂ ਬਹੁਤ ਵਧੀਆ ਕਮੈਂਟ ਕਰੇ ਨੇ, ਚੱਲ ਵਧੀਆ ਹੀ ਕਰੇ ਨੇ ਸਭ ਨੇ ਹੌਸਲਾ ਵਾਲੇ। ਤੇ ਇੱਕ ਗੱਲ ਹੋਰ, ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ, ਤਾਂ ਹੀ ਫਾਇਦਾ ਉਹਦਾ ਦੇਖਣ ਦਾ। ਇਕੱਲੇ ਕਮੈਂਟ ਕਰ ਦਿੰਦੇ ਆ, ਇਕੱਲੇ ਲਾਇਕ ਕਰ ਦਿੰਦੇ ਆ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਸਾਰੇ ਇੱਕ ਹੁਣ ਆਪਾਂ ਭੈਣ ਭਾਈ ਯੂਟਿਊਬ 'ਤੇ ਪਰਿਵਾਰ ਹੋ ਜਾਂਦੇ ਹਾਂ, ਰਿਸ਼ਤੇਦਾਰਾਂ ਨਾਲੋਂ ਵੀ ਵੱਧ ਹੋ ਜਾਂਦੇ ਹਾਂ ਇੱਕ ਦੂਜੇ ਨੂੰ ਜਦੋਂ ਆਪਾਂ ਹੌਸਲਾ ਦਿੰਦੇ ਹਾਂ, ਕਮੈਂਟ ਕਰਦੇ ਹਾਂ, ਲਾਇਕ ਕਰਦੇ ਹਾਂ, ਸਬਸਕ੍ਰਾਈਬ ਵਧਾਉਂਦੇ ਹਾਂ। ਅਸੀਂ ਤਾਂ ਹਰ ਇੱਕ ਦਾ ਸਬਸਕ੍ਰਾਈਬ ਵਧਾ ਦਿੰਦੇ ਜਿਹੜਾ ਸਾਨੂੰ ਕੋਈ ਕਮੈਂਟ ਕਰਦਾ ਹੈ। ਭਲਾ ਹੀ ਕਰਨਾ ਚਾਹੀਦਾ ਸਭ ਦਾ, ਮਾੜਾ ਨਾ ਰੱਬ ਕਰਾਵੇ ਕਿਸੇ ਦਾ, ਕਿ ਨਹੀਂ? ਤੇ ਸਾਰੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੱਤਾ ਸੋਨੇ, ਆਈਂ ਦਿੰਦੇ ਰਹੀਓ ਤੇ ਵਧੀਆ ਵਧੀਆ ਆਪਦਾ ਕਮੈਂਟ ਕਰਿਓ, ਸਬਸਕ੍ਰਾਈਬ ਕਰ ਲਿਓ, ਸਾਰੀਆਂ ਵੀਡੀਓ ਦੇਖਿਆ ਕਰੋ ਸਿਰੇ ਸਿਰੇ ਤੱਕਰ, ਫੇਰ ਹੀ ਫਾਇਦਾ ਹੁੰਦਾ ਦੂਜਿਆਂ ਨੂੰ ਵੀ, ਆਪਦਾ ਵੀ ਫਾਇਦਾ ਹੁੰਦਾ ਦੇਖ।
ਤੇ ਅੱਜ ਅਸੀਂ ਚੱਲੇ ਹਾਂ ਗੁੱਡੀ ਫੂਕਣ। ਜੁੜੇ ਰਹੀਓ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ ਕੀ ਕੁਛ ਬਣਦਾ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣ ਭਾਈਆਂ ਨੂੰ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਆਈਂ ਸਾਨੂੰ ਸਪੋਰਟ ਕਰਿਆ ਕਰੋ, ਸਪੋਰਟ ਕਰਦੇ ਰਹੇ ਇੱਕ ਦੂਜੇ ਨੂੰ ਆਪਾਂ ਭੈਣ ਭਾਈ ਆਂ। ਬਣਨ ਲੱਗ ਗਏ ਗੁਲਗੁਲੇ, ਆਟਾ ਗੁੰਨੀ ਜਾਂਦੇ ਨੇ।
ਥੋੜਾ ਜਿਹਾ ਪਾ ਦੇ ਤੇ ਪਾ ਥੋੜਾ ਜਿਹਾ, ਥੋੜਾ ਜਿਹਾ। ਪੌਣੀ ਕਰਿਓ, ਪੌਣੀ ਕਰਿਓ।
ਗਰਮੀ ਬਹੁਤ ਆ, ਮੱਖੀਆਂ ਬਹੁਤ ਫਿਰਦੀਆਂ ਨੇ। ਅਸੀਂ ਬਣਾਉਣ ਲੱਗੇ ਬਾਬੇ ਸ਼ਹੀਦੀ ਰੋਟੀਆਂ, ਗੁਲਗੁਲੇ ਪਕਾਉਣੇ। ਇਹ ਵਿਚਾਰੇ ਬਾਬੇ ਸ਼ਹੀਦੀ ਉਹ ਗੁਲਗੁਲੇ ਪਵਾ ਪਵਾ ਦਿਓ, ਮੀਂਹ ਪਵਾ ਦਿਓ। ਹੋਰ।
ਬਣਾਵੇਂਗੀ ਤਾਂ ਹੀ ਆ, ਵੱਡੀ ਵੱਡੀ ਤਾਂ ਬਣਾਉਣੀ ਆ। ਫੇਰ ਤੂੰ ਇੱਥੋਂ ਕੱਪੜੇ ਕੁੱਪੜੇ ਚੱਕ ਲਿਆ, ਆ ਜਾ ਇੱਥੇ ਬਾਬੇ ਸ਼ਹੀਦੀ ਇੱਥੇ ਬੈਠ ਕੇ ਬਣਾਈਏ।
ਲੱਤ ਟੁੱਟ ਗਈ ਸੀ।
ਹੈਂ?
ਆ ਚੱਕੋ ਫਿਰ ਇੱਧਰ
ਠੀਕ ਆ। ਚੱਲ 1 ਵਜੇ ਆ ਜੀ, ਕਿੰਨਾ ਟਾਈਮ ਲੱਗੂਗਾ?
ਪਰਾਂ ਕਰ ਦੇ। ਇਹ ਹੁਣ ਵਾਲੀ ਚ ਘੋਲ ਲਾ ਭਾਈ। ਨਹੀਂ ਫਿਰ ਇਹ ਚ ਘੋਲਣਾ ਲਿਆ, ਕਿੱਥੇ ਮਿੱਠਾ ਸੋਡਾ? ਖੋਲ ਦੋ, ਖੋਲ ਦੋ, ਖੋਲ ਦੋ।
ਭੇਜ ਦੇ, ਹੁਣ ਅਸੀਂ ਬਾਬੇ ਸ਼ਹੀਦੀ ਬੈਠੇ
ਆ। ਜ਼ਿਆਦੇ ਆ, ਚੁਟਕੀ ਕੁ ਪਾ ਦੂੰਗੀ।
ਤੇ ਦਾਦੀ ਨੂੰ ਭੇਜ ਦੇ, ਦਾਦੀ ਉਹਨਾਂ ਨੂੰ।
ਇਹ ਚ ਪਾ ਕੇ।
ਮਿੱਠਾ, ਮਿੱਠਾ ਸੋਡਾ ਵੀ ਪਾਉਂਦੇ ਹੋ? ਲਓ, ਇਹ ਤਾਂ ਉਹੀ ਪੋਲੇ ਬਥੇਰੇ ਹੋ ਜਾਂਦੇ ਨੇ। ਆਟਾ ਪਤਲਾ ਹੁੰਦਾ ਨਾ।